Rajvir Jawanda ਦੇ ਕੇਸ ਬਾਰੇ ਹੁਣ ਤੱਕ ਜੋ ਸਾਹਮਣੇ ਆਇਆ, ਉਹਦੇ ਬਾਰੇ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਿਹੜੀ ਗੱਲ ਜੱਚਦੀ ਹੈ ਤੇ ਕਿਹੜੀ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਗੱਲਾਂ ਹੀ ਹੈ।
ਜਦੋਂ ਉਹ ਐਕਸੀਡੈਂਟ ਤੋਂ ਚੱਲੇ ਬੱਦੀ ਤੋਂ, ਮੈਂ ਉਦੋਂ ਸੋਚ ਰਿਹਾ ਸੀ ਵੀ ਸਤੀਸ਼ ਕੁਮਾਰ ਗਲਤੀਆਂ ਹੋਣੀਆਂ ਸ਼ੁਰੂ ਹੋ ਗਈਆਂ। ਆਹ ਦੇਖੋ ਜੀ, ਆਹ ਮਣਕੇ ਨੇ ਨਾ ਸਾਰੇ, ਇਹਨਾਂ ਦੇ ਇੱਥੋਂ ਤੋਂ ਲੈ ਕੇ ਇੱਥੇ ਤੱਕ ਲੋਕ ਨੇ।
ਹੂੰ।
ਜਿੱਥੇ Rajvir Jawanda ਦੇ ਸੱਟ ਲੱਗੀ ਆ, ਉੱਥੇ ਲੋਕ ਨਹੀਂ ਹੈਗੇ। ਆਹ ਆ ਗਿਆ ਲੋਕ, ਆ ਕਿਸ ਰਿਹਾ ਨਾ ਨਾਲ, ਇਹ ਲੋਕ ਪਿੱਛੋਂ ਧੱਕ ਕੇ ਰੱਖਦੇ, ਪਰ ਇਹ ਗਰਦਨ ਦੇ ਮੋਢਿਆਂ ਤੱਕ ਹੈ, ਉਦੋਂ ਅੱਗੇ ਨਹੀਂ, ਕਿਉਂਕਿ ਇਹਨਾਂ ਦੇ ਵਿਚਕਾਰ ਦੀ ਸੁਖਮਨਾ ਨਾੜੀ ਜਾਂਦੀ ਹੈ ਜਿਹਨੇ ਬ੍ਰੇਨ ਨੂੰ ਆਕਸੀਜਨ ਦੇਣੀ ਹੈ।
ਹੂੰ। ਹੂੰ।
ਰਾਜਵੀਰ ਜੀ ਨੀਚੇ ਗਿਰੇ, ਸਾਡੇ ਗਰਦਨ ਦੇ ਮਣਕੇ ਹੁੰਦੇ ਨੇ ਇਹ C3, C4, C7 ਤੱਕ। ਇਹ ਗਰਦਨ ਦੇ ਮਣਕਿਆਂ ਦੇ ਪਿੱਛੇ ਲੋਕ ਨਹੀਂ ਹੁੰਦਾ। ਸਾਡੀ ਰੀੜ੍ਹ ਦੀ ਹੱਡੀ ਹੈ ਜਿਹੜੀ L4, L5 ਤੋਂ ਲੈ ਕੇ ਮੋਢਿਆਂ ਤੱਕ, ਸਾਰਿਆਂ ਦੇ ਪਿੱਛੇ ਐ ਲੋਕ ਲੱਗਿਆ ਹੁੰਦਾ। ਜਦੋਂ ਉੱਥੋਂ ਕਾਰ ਦੇ ਵਿੱਚ Rajvir Jawanda ਜੀ ਨੂੰ ਰੈਫਰ ਕੀਤਾ ਗਿਆ ਤੇ ਮੈਂ ਉਸ ਮੁੰਡੇ ਦਾ ਬਿਆਨ ਸੁਣਿਆ, ਡਾਕਟਰ ਸੀ ਜਾਂ ਤਾਂ ਜੀਪੀ ਸੀ ਜਾਂ ਕੌਣ ਸੀ, ਤੇ ਉਹ ਡਾਕਟਰ ਕਹਿ ਰਿਹਾ ਹੈ ਕਿ ਮੈਂ ਡਿਸਪੈਂਸਰੀ ਚੋਂ ਉੱਠ ਕੇ ਹਰਿਆਣੇ ਦੇ ਵਿੱਚ, ਪੰਜੌਰ ਦੇ ਵਿੱਚ, ਕਿ ਮੈਂ ਉਹਨਾਂ ਦੀ ਕਾਰ ਦੇ ਵਿੱਚ ਰੈਫਰ ਕਰਤਾ। ਮੈਂ ਪੰਜਾਬੀਆਂ ਨੂੰ ਸਮਝਾਉਣਾ ਚਾਹੁੰਦਾ, ਸੰਦੀਪ ਜੀ ਤੁਹਾਡਾ ਨੈਸ਼ਨਲ ਚੈਨਲ ਹੈ, ਇਸ ਗਲਤੀਆਂ ਕਾਰਨ ਹਜ਼ਾਰਾਂ ਨੁਕਸਾਨ ਹੋਏ ਨੇ। ਉਹਦੇ ਵਿੱਚ ਹੀ ਕਾਗਜ਼ ਦੇ ਕੇ ਰੈਫਰ ਕਰਤਾ। ਇੱਥੇ ਗਲਤੀ ਖਾ ਗਿਆ ਪਿੰਜੌਰ ਵਾਲਾ ਡਾਕਟਰ। ਗਰਦਨ ਕਿੰਨੀ ਵਾਰੀ ਹਿੱਲੀ ਹੋਊ ਪਿੰਜੌਰ ਤੋਂ ਲੈ ਕੇ 6 ਸੈਕਟਰ ਤੱਕ, 6 ਸੈਕਟਰ ਤੋਂ ਲੈ ਕੇ ਫੋਰਟਿਸ ਤੱਕ ਕਿੰਨੀ ਵਾਰੀ ਗਰਦਨ ਹਿੱਲੀ। 10:40 ਤੇ ਪੇਸ਼ੈਂਟ ਡਿਸਪੈਂਸਰੀ ਚ ਆਇਆ, ਤੁਸੀਂ ਉਹਨੂੰ CPR ਦੇ ਦਿਓ ਜੇ ਦਿੱਤੀ ਜਾਂਦੀ ਹੈ, ਉਹਨੂੰ ਸਿੱਧਾ ਪਿਆ ਰਹਿਣ ਦਿਓ। ਕਿਹੜਾ ਏਰੀਆ ਰਿਮੋਟ ਹੈ ਪਿੰਜੌਰ ਜਿੱਥੇ 20 ਮਿੰਟਾਂ ਚ ਕਾਲ ਕਰਕੇ ਐਂਬੂਲੈਂਸ ਨਹੀਂ ਆ ਸਕਦੀ?
ਹੂੰ।
ਅਸੀਂ ਅਰਬਾਂ ਰੁਪਈਆ ਟੈਕਸ ਦਿੰਨੇ ਆ।
ਹੂੰ।
ਅੱਜ ਜੇ ਸਾਡਾ Rajvir Jawanda ਜ਼ਿੰਦਗੀ ਮੌਤ ਨਾਲ ਲੜ ਰਿਹਾ ਹੈ ਤਾਂ ਇਹੀ ਵੱਡਾ ਕਾਰਨ ਹੈ ਵੀ 1 ਘੰਟਾ 1.5 ਘੰਟਾ ਉਹਦੀ ਗਰਦਨ ਦੇ ਲੋਕ ਇਸ ਤਰ੍ਹਾਂ ਹਿਲਦੇ ਰਹੇ, ਇਸ ਤਰ੍ਹਾਂ। ਪੇਸ਼ੈਂਟ ਦੇ ਕਾਲਰ ਬੋਨ ਲਾਉਣਾ ਸਭ ਨਾਲੋਂ ਮੇਨ ਪਰਪਸ ਹੈ ਡਾਕਟਰ ਦਾ, ਵੀ ਪੇਸ਼ੈਂਟ ਬੇਹੋਸ਼ ਹੈ ਕਿਤੇ ਸਪਾਈਨਲ ਕੋਰਡ ਦੇ ਉੱਪਰੋਂ ਆਕਸੀਜਨ ਨਾ ਰੁਕ ਗਈ ਹੋਵੇ। ਪਹਿਲਾਂ ਕਈ ਚੈਨਲਾਂ ਨੇ ਖਬਰਾਂ ਦਿੱਤੀਆਂ ਬ੍ਰੇਨ ਡੈਡ ਆਈਆਂ ਨਾ, ਫਿਰ ਇਹ ਦੀਵਾਰ ਤੇ ਅਰਦਾਸਾਂ ਵੱਲ ਨੂੰ ਕਿਵੇਂ ਚਲਿਆ ਗਿਆ?
ਹਾਂ, ਬਿਲਕੁਲ।
Ventilator ਤੋਂ ਯਕੀਨ ਤਾਂ ਸਾਡਾ ਪਹਿਲਾਂ ਹੀ ਨਹੀਂ ਹੈਗਾ, ਕਿਉਂਕਿ Ventilator ਕੋਈ ਇਲਾਜ ਨਹੀਂ। ਮੈਂ ਕਹਿੰਦਾ ਵੀ ਜਦ ਮਰੀਜ਼ ਚੱਲਿਆ ਉਦੋਂ ਉਹਨੂੰ ਸਹੂਲਤ ਮਿਲ ਜਾਵੇ, Ventilator ਦੀ ਤਾਂ ਲੋੜ ਹੀ ਨਹੀਂ ਪੈਂਦੀ। 10:40 ਤੇ ਐਕਸੀਡੈਂਟ ਹੋਇਆ, 1:40 ਤੇ ਉਹਨੂੰ Ventilator ਲਈ ਵੱਡੇ ਹਸਪਤਾਲ ਲੈ ਕੇ ਗਏ ਨੇ।
ਹੂੰ।
ਜਿਹੜੇ ਵਿਚਲੇ 3 ਘੰਟੇ ਸੀ ਉਹ ਜਿਉਂਦਾ ਸੀ ਨਾ, ਆਕਸੀਜਨ ਤੇ ਹੀ ਸੀ।
ਹੂੰ।
ਫੋਰਟਿਸ ਹਸਪਤਾਲ ਦੇ ਵਿੱਚ ਅਜੇ ਵੀ ਚੌਥਾ ਪੰਜਵਾਂ ਦਿਨ ਹੋ ਗਿਆ Ventilator ਤੇ ਰਾਜਵੀਰ ਜੀ। ਸਭ ਦੀਆਂ ਨਜ਼ਰਾਂ ਇੱਕ ਉਮੀਦ ਨਾਲ ਵੇਖ ਰਹੀਆਂ ਕਿ ਸਾਨੂੰ ਹੁਣ ਸੁਖਦ ਖਬਰ ਆਉਂਦੀ, ਹੁਣ ਆਉਂਦੀ। ਹਾਲਾਂਕਿ ਡਾਕਟਰਾਂ ਦੇ ਹੁਣ ਤੱਕ ਜਿਹੜੇ ਬੁਲੇਟਿਨ ਜਾਰੀ ਕੀਤੇ ਗਏ ਹਸਪਤਾਲ ਵੱਲੋਂ, ਉਹ ਬੁਲੇਟਿਨ ਤੁਹਾਡੇ ਧਿਆਨ 'ਚ ਆਏ? ਜਿਹੜੀ ਉਹ ਗੱਲ ਦੱਸ ਰਹੇ ਨੇ, ਉਹ ਕਹਿੰਦੇ ਕਿ ਲਗਾਤਾਰ ਮੋਨੀਟਰਿੰਗ ਕਰ ਰਹੇ ਹਾਂ ਅਸੀਂ।
ਮੈਂ Ventilator ਨੂੰ ਅੱਜ ਦਾ ਨਹੀਂ ਨਕਾਰ ਰਿਹਾ, ਮੈਂ Ventilator ਨੂੰ ਸਾਲਾਂ ਦਾ ਨਕਾਰ ਰਿਹਾ। ਇੱਕ ਘੰਟੇ ਦੇ ਵਿੱਚ ਬ੍ਰੇਨ ਡੈੱਡ ਘੋਸ਼ਿਤ ਕਰਕੇ ਮਰੀਜ਼ ਨੂੰ ਘਰੇ ਭੇਜਤਾ। ਹੱਥ ਵਾਲਾ ਐਂਬੂ ਬੈਗ ਚੱਲਦਾ ਸੀ, ਉਹ ਕਹਿੰਦੇ ਬਸ ਐਂਬੂ ਬੈਗ ਲੱਗਿਆ, ਘਰੇ ਲੈ। ਜਦੋਂ ਬ੍ਰੇਨ ਡੈੱਡ ਹੋ ਗਿਆ, ਫਿਰ ਆਸਾਂ ਅਰਦਾਸਾਂ ਚਮਤਕਾਰ ਨੇ ਜਿਹੜੇ, ਉਹ ਵਿਗਿਆਨ 'ਚ ਨਹੀਂ ਹੈਗੇ। ਕਿਉਂਕਿ ਮੈਂ ਖੁਦ ਯਾਰ ਕਈ ਵਾਰੀ ਡਾਕਟਰਾਂ ਤੋਂ ਝਿੜਕਾਂ ਖਾ
ਪਰ ਇਸ ਘੜੀ ਦੇ ਵਿੱਚ ਨਾ ਬੇਸ਼ੱਕ ਠੀਕ ਹੈ ਕਿ ਇੱਕ ਮੈਡੀਕਲ ਨੇ ਕੰਮ ਕਰਨਾ ਜਿਹੜਾ, ਉੱਥੇ ਹੋਰ ਕੋਈ ਚੀਜ਼ ਨਹੀਂ ਕੰਮ ਕਰ ਸਕਦੀ, ਪਰ ਕੁਝ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਕਿ ਸਾਨੂੰ ਆਸ ਹੈ ਕਿ ਜਿਹਨੂੰ ਅਸੀਂ ਚਾਹੁੰਦੇ ਹਾਂ ਉਹ ਸਾਡੇ ਸਾਹਮਣੇ ਉਸੇ ਤਰ੍ਹਾਂ ਮੁੜ ਖੜਾ ਹੋਵੇ।
ਜੀ ਜੀ। ਮੈਂ ਮੰਨਿਆ Rajvir Jawanda ਜੀ ਤੇ ਸਾਰੀ ਦੁਨੀਆ ਪੈਸੇ ਲਾ ਦੂ, ਮੇਰੇ ਵੀ ਮਿੱਤਰ ਸੀ ਉਹ, ਮੈਨੂੰ ਕਈ ਵਾਰ ਮਿਲਦੇ ਰਹੇ ਨੇ, ਹੋਰ ਬਹੁਤ ਕਲਾਕਾਰ ਮੇਰੇ ਦੋਸਤ ਮਿੱਤਰ ਨੇ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਆਮ ਬੰਦਾ, ਅੱਜ ਮੈਨੂੰ ਕੱਲ ਫੋਨ ਆਇਆ ਬੰਦੇ ਦਾ, ਤੁਸੀਂ ਵੀਡੀਓ ਸ਼ਾਇਦ ਦੇਖਿਆ, ਰੋ ਰਿਹਾ ਬੰਦਾ। Ventilator ਤੇ 40 ਦਿਨਾਂ ਦੇ ਵਿੱਚ 22 ਲੱਖ ਰੁਪਇਆ ਦੇ ਕੇ ਜਿਹੜੀ 5 ਏਕੜ ਜ਼ਮੀਨ ਸੀ ਉਹਦੀ ਵਿਕ ਚੁੱਕੀ। ਮੈਂ ਮਹੀਨਾ ਮਹੀਨਾ Ventilator ਚੱਲਦੇ ਦੇਖੇ ਨੇ, ਇੱਕ ਇੱਕ ਮਹੀਨਾ। ਪੈਸਾ Rajvir Jawanda ਤੇ ਹਜ਼ਾਰਾਂ ਰੁਪਈਆ ਲੱਗ ਜੂ, ਫੋਲੋਵਰ ਨੇ ਸਾਰੇ ਹੈਗੇ, ਆਪਾਂ ਦੁਆਵਾਂ ਵੀ ਕੀਤੀਆਂ, ਮੈਂ ਵੀ ਕੀਤੀਆਂ, ਪਰ ਲੇਕਿਨ Ventilator ਕੋਈ ਇਲਾਜ ਨਹੀਂ। PGI ਕਿਉਂ ਦੱਸ ਦਿੰਦੀ ਆ ਕੜਕ ਦੇਣੇ ਵੀ ਤੁਹਾਡਾ ਬ੍ਰੇਨ ਡੈਡ ਹੈ ਜੀ, ਅਸੀਂ ਕੁਝ ਨਹੀਂ ਕਰ ਸਕਦੇ।
ਹਜ਼ਾਰਾਂ ਜਿਹੜੀਆਂ ਨੇ ਸਰਜਰੀਆਂ ਹੋ ਗਈਆਂ, ਚਾਹੇ ਬ੍ਰੇਨ ਦੀ ਗੱਲ ਹੈ, ਰੀੜ੍ਹ ਦੀ ਹੱਡੀ ਦੀ ਗੱਲ ਹੈ, ਉਹਨਾਂ ਸਾਰੇ ਮਰੀਜ਼ਾਂ ਨੂੰ ਕੀ Ventilator ਤੇ PGI ਨੇ ਇੱਕ ਨੂੰ ਵੀ ਨਹੀਂ ਲਾਇਆ?
ਹਾਂ ਹਾਂਜੀ, ਇੱਕ ਨੂੰ ਵੀ ਨਹੀਂ ਪਾਇਆ।
ਇਸ ਵਕਤ ਪੂਰੇ ਪੰਜਾਬ ਦੇ ਲੋਕਾਂ ਦੀ ਨਹੀਂ ਬਲਕਿ ਵਿਦੇਸ਼ਾਂ 'ਚ ਵਸਦੇ ਪੰਜਾਬੀਆਂ ਦੀ ਵੀ ਇੱਕ ਖਾਸ ਨਜ਼ਰ ਬਣੀ ਹੋਈ ਹੈ ਕਿ ਸਾਡਾ ਹਰਮਨ ਪਿਆਰਾ ਗਾਇਕ Rajvir Jawanda, ਖੈਰ ਸੁੱਖ ਦੀ ਖਬਰ ਸਾਹਮਣੇ ਆਵੇ। ਚਿੰਤਾ ਦੇ ਵਿੱਚ ਪਰਿਵਾਰ ਹੀ ਨਹੀਂ ਹੈ, ਵੱਡਾ ਸਦਮਾ ਲੱਗਿਆ, ਪਰ ਇਸ ਵਿੱਚੋਂ ਸੱਚ ਕੀ ਹੈ, ਇਲਾਜ ਹੋ ਵੀ ਰਿਹਾ ਹੈ ਜਾਂ ਨਹੀਂ ਹੋ ਰਿਹਾ, ਕਿੰਨੀ ਹਾਲਤ ਵਿੱਚ ਸੁਧਾਰ ਆਇਆ, ਕਿੰਨਾ ਨਹੀਂ ਆਇਆ, ਹਸਪਤਾਲ ਵੱਲੋਂ ਜਾਰੀ ਬੁਲੇਟਿਨ ਦੇ ਵਿੱਚ ਕਿੰਨੀ ਸੱਚਾਈ ਹੈ ਔਰ ਇਸ ਦੇ ਬਾਰੇ ਜਿਹੜੇ ਮਾਹਰ ਨੇ ਉਹ ਕੀ ਸੋਚਦੇ ਨੇ, ਇਹ ਸਾਰੀ ਗੱਲਬਾਤ ਕਰਾਂਗੇ ਕਿ ਕਿਸੇ ਤਰ੍ਹਾਂ ਦਾ ਭੁਲੇਖਾ ਨਹੀਂ ਹੋਣਾ ਚਾਹੀਦਾ। Ventilator ਤੇ ਪਿਆ ਮਰੀਜ਼ ਕਿੰਨੇ ਦਿਨ ਤੱਕ ਉਸ ਨੂੰ ਉਮੀਦ ਨਾਲ ਵੇਖਿਆ ਜਾ ਸਕਦਾ ਹੈ, ਇਹ ਸਾਰੀ ਗੱਲਬਾਤ ਕਰਾਂਗੇ। ਹੋ ਸਕਦਾ ਹੈ ਕੁਝ ਗੱਲਾਂ ਕਰਦਿਆਂ ਕਰਦਿਆਂ ਤੁਹਾਨੂੰ ਚੰਗੀਆਂ ਨਾ ਲੱਗਣ ਸੁਣਨ ਨੂੰ, ਪਰ ਸੱਚ ਕੀ ਹੈ, ਸੱਚ ਤਾਂ ਸੱਚ ਹੁੰਦਾ ਹੈ। ਇਹ ਸਾਰੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। Satish NGO worker ਜਿਹੜੇ ਕਿ 2015 ਤੋਂ ਲੈ ਕੇ 25 ਤੱਕ ਆਯੁਸ਼ਮਾਨ ਸਕੀਮ ਦੇ ਤਹਿਤ ਹਜ਼ਾਰਾਂ ਸਰਜਰੀਆਂ ਕਰਵਾ ਚੁੱਕੇ ਨੇ। ਕਿੱਥੇ? PGI Chandigarh ਦੇ ਵਿੱਚ। ਉਹ ਸਾਡੇ ਨਾਲ ਖੁਦ ਬੈਠੇ, ਉਹਨਾਂ ਦਾ ਤਜਰਬਾ ਵੀ ਜਾਣਾਂਗੇ ਔਰ Rajvir Jawanda ਦੇ ਕੇਸ ਵਿੱਚ ਕੀ ਕੀ ਹੋ ਸਕਦਾ ਸੀ ਜੋ ਨਹੀਂ ਹੋਇਆ ਔਰ ਜੋ ਹੁਣ ਹੋਣਾ ਚਾਹੀਦਾ ਉਹ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤੀਸ਼ ਜੀ, ਤੁਹਾਡੇ ਕੰਮ ਨੂੰ ਲੈ ਕੇ ਤੁਸੀਂ ਪਹਿਲਾਂ ਹੀ ਪੂਰੇ ਪੰਜਾਬ 'ਚ ਜਾਣੇ ਜਾਂਦੇ ਹੋ, ਤਾਂ ਅਸੀਂ ਗੱਲਬਾਤ ਵੀ ਇਹੀ ਕਰਨ ਅੱਜ ਤੁਹਾਡੇ ਕੋਲ ਵਿਸ਼ੇਸ਼ ਤੌਰ ਤੇ ਆਏ ਹਾਂ। ਮੈਂ ਸਭ ਤੋਂ ਪਹਿਲਾਂ Rajvir Jawanda ਦੇ ਕੇਸ ਬਾਰੇ ਹੁਣ ਤੱਕ ਜੋ ਸਾਹਮਣੇ ਆਇਆ ਉਹਦੇ ਬਾਰੇ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਕਿਹੜੀ ਗੱਲ ਜੱਚਦੀ ਹੈ ਤੇ ਕਿਹੜੀ ਤੁਹਾਨੂੰ ਲੱਗਦਾ ਹੈ ਕਿ ਇਹ ਸਭ ਗੱਲਾਂ ਹੀ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਦੁਸਹਿਰੇ ਵਾਲੇ ਦਿਨ ਚੱਲ ਕੇ ਮੇਰੇ ਨਿਮਾਣੇ ਜਿਹੇ ਬੰਦੇ ਕੋਲ ਆਏ ਆ। ਇੱਕ ਆਮ ਜਿਹਾ ਬੰਦਾ ਮੈਂ, ਪਰ ਸਰਜਰੀਆਂ ਦੇ ਵਿੱਚ ਦੀ ਲੰਘਦਾ ਹੋਇਆ, ਜਿਹੜੇ ਕਿ 10 ਸਾਲ ਚ ਲੋਕ ਡਾਕਟਰ PhD ਕਰ ਜਾਂਦੇ ਨੇ, ਮੈਂ 30 ਸਾਲ ਲਗਾਤਾਰ ਇਹ ਬ੍ਰੇਨ ਸਰਜਰੀਆਂ, ਨਿਊਰੋ ਸਰਜਰੀਆਂ ਲੰਘਦਾ ਹੋਇਆ ਇੱਕ ਤਜਰਬੇਕਾਰ ਆਮ ਇਨਸਾਨ ਆ। ਤੇ ਮੈਂ ਉਦੋਂ ਆਸਟ੍ਰੇਲੀਆ ਸੀ ਜਦੋਂ Rajvir Jawanda ਜੀ ਦਾ ਐਕਸੀਡੈਂਟ ਹੋਇਆ। ਤਾਂ ਜਦੋਂ ਉਹ ਐਕਸੀਡੈਂਟ ਤੋਂ ਚੱਲੇ ਬੱਦੀ ਤੋਂ, ਮੈਂ ਉਦੋਂ ਸੋਚ ਰਿਹਾ ਸੀ ਵੀ ਸਤੀਸ਼ ਕੁਮਾਰ ਗਲਤੀਆਂ ਹੋਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਉਸ 4-5 ਘੰਟਿਆਂ ਦਰਮਿਆਨ ਉਹ ਬੱਦੀ ਤੋਂ ਚੱਲ ਕੇ ਪਿੰਜੌਰ ਪਹੁੰਚੇ। ਚਲੋ
ਪੰਜੌਰ ਨਿਕਲਦੇ ਹੀ ਦੁਰਘਟਨਾ ਹੋਈ, 200-250 ਮੀਟਰ ਦੂਰ ਤੇ ਅਸੀਂ ਜਾ ਕੇ ਆਏ।
ਹਾਂ, ਬਸ ਉਹ ਥੋੜੀ ਪਿੰਜੌਰ ਦੇ ਨੇੜੇ ਸੀ।
ਹਾਂਜੀ।
ਪਰ ਲੇਕਿਨ ਇੱਕ ਗੱਲ ਇਹ ਸੀਗੀ ਵੀ ਜਦੋਂ ਇੱਕ ਰਾਜਵੀਰ ਜੀ ਨੀਚੇ ਗਿਰੇ, ਸਾਡੇ ਗਰਦਨ ਦੇ ਮਣਕੇ ਹੁੰਦੇ ਨੇ ਇਹ C3, C4, C7 ਤੱਕ।
ਹੂੰ
ਇਹ ਗਰਦਨ ਦੇ ਮਣਕਿਆਂ ਦੇ ਪਿੱਛੇ ਲੌਕ ਨਹੀਂ ਹੁੰਦਾ।
ਹੂੰ
ਸਾਡੀ ਰੀੜ੍ਹ ਦੀ ਹੱਡੀ ਹੈ ਜਿਹੜੀ L4, L5 ਤੋਂ ਲੈ ਕੇ ਮੋਢਿਆਂ ਤੱਕ, ਸਾਰਿਆਂ ਦੇ ਪਿੱਛੇ ਆ ਲੌਕ ਲੱਗਿਆ ਹੁੰਦਾ।
ਜੀ।
ਤੁਸੀਂ ਉਹਨੂੰ ਇੱਦੋਂ ਜ਼ਿਆਦਾ ਨਹੀਂ ਕਰ ਸਕਦੇ, ਪਰ ਜਿਹੜੇ ਗਰਦਨ ਵਾਲਾ ਲੌਕ ਹੈ ਉਹਨੂੰ ਤੁਸੀਂ ਚਾਰੇ ਪਾਸੇ ਘੁਮਾ ਸਕਦੇ ਹੋ। ਉੱਥੋਂ ਕਾਰ ਦੇ ਵਿੱਚ Rajvir Jawanda ਜੀ ਨੂੰ ਰੈਫਰ ਕੀਤਾ ਗਿਆ ਤੇ ਮੈਂ ਉਸ ਮੁੰਡੇ ਦਾ ਬਿਆਨ ਸੁਣਿਆ, ਡਾਕਟਰ ਸੀ ਜਾਂ ਤਾਂ GP ਸੀ ਜਾਂ ਕੌਣ ਸੀ, ਤੇ ਉਹ ਡਾਕਟਰ ਕਹਿ ਰਿਹਾ ਹੈ ਕਿ ਮੈਂ ਡਿਸਪੈਂਸਰੀ ਚੋਂ ਉੱਠ ਕੇ ਹਰਿਆਣੇ ਦੇ ਵਿੱਚ, ਪਿੰਜੌਰ ਦੇ ਵਿੱਚ, ਕਿ ਮੈਂ ਉਹਨਾਂ ਦੀ ਕਾਰ ਦੇ ਵਿੱਚ ਰੈਫਰ ਕਰਤਾ।
ਹੂੰ ਜੀ ਜੀ।
ਮੈਂ ਪੰਜਾਬੀਆਂ ਨੂੰ ਸਮਝਾਉਣਾ ਚਾਹੁੰਦਾ, ਸੰਦੀਪ ਜੀ ਤੁਹਾਡਾ ਨੈਸ਼ਨਲ ਚੈਨਲ ਹੈ, ਇਸ ਗਲਤੀਆਂ ਕਾਰਨ ਹਜ਼ਾਰਾਂ ਨੁਕਸਾਨ ਹੋਏ ਨੇ। ਕਿਵੇਂ ਹੋਏ ਨੇ? ਕਿਉਂਕਿ ਜਦੋਂ ਤੁਹਾਨੂੰ ਪਤਾ ਹੈ ਤੁਸੀਂ ਆ ਗਏ ਮੁੱਢਲੀ ਸਹਾਇਤਾ ਕੇਂਦਰ 'ਚ, ਤਾਂ ਤੁਹਾਡੀ ਉਂਗਲੀ ਤੇ ਆਕਸੀਮੀਟਰ ਲਾ ਕੇ ਆਕਸੀਜਨ ਚੈੱਕ ਹੋ ਜਾਂਦੀ ਹੈ।
ਹੂੰ ਹੂੰ
ਉਂਗਲੀ ਤੇ ਆਕਸੀਮੀਟਰ ਹਰੇਕ ਡਾਕਟਰ ਕੋਲੇ ਹੁੰਦਾ ਹੈ ਸਰਕਾਰੀ 'ਚ, 95 ਆਕਸੀਜਨ ਹੈ, ਓਕੇ ਹੈ ਮਰੀਜ਼।
ਹੂੰ
ਤੁਸੀਂ ਉਹਨੂੰ ਦੇਖਦੇ ਹੋ ਵੀ ਸ਼ਾਇਦ ਹਸਪਤਾਲ ਵੀ ਓਕੇ ਪਹੁੰਚ ਜੂ।
ਹੂੰ
ਉਹਦੇ ਅੰਦਰੋਂ ਤਾਂ ਗਰਦਨ ਦੇ ਮਣਕੇ ਨੇ ਜਿਹੜੀ ਉਹਦੇ ਵਿਚਾਲੇ ਦੀ ਸੁਖਨਾ ਨਾੜੀ ਜਾਂਦੀ ਹੈ, ਉਹਦੇ ਆਲੇ ਦੁਆਲੇ ਉਹ ਚਾਰ ਨਾੜਾਂ ਉੱਪਰ ਬ੍ਰੇਨ 'ਚ ਨੂੰ ਆਕਸੀਜਨ ਦਿੰਦੀਆਂ ਨੇ। ਤੁਸੀਂ ਉਹਨੂੰ ਉਹਦੇ ਵਿੱਚ ਹੀ ਕਾਗਜ਼ ਦੇ ਕੇ ਰੈਫਰ ਕਰਤਾ। ਇੱਥੇ ਗਲਤੀ ਖਾ ਗਿਆ ਪਿੰਜੌਰ ਵਾਲਾ ਡਾਕਟਰ। ਗਰਦਨ ਕਿੰਨੀ ਵੇਰੀ ਹਿੱਲੀ ਹੋਊ ਪਿੰਜੌਰ ਤੋਂ ਲੈ ਕੇ 6 ਸੈਕਟਰ ਤੱਕ, 6 ਸੈਕਟਰ ਤੋਂ ਲੈ ਕੇ ਫੋਰਟਿਸ ਤੱਕ ਕਿੰਨੀ ਵਾਰੀ ਗਰਦਨ ਹਿੱਲੀ ਹੋਊ।
ਉਹਨਾਂ ਦਾ ਕਹਿਣਾ ਸੀ, ਜਦੋਂ ਅਸੀਂ ਡਾਕਟਰ ਨੂੰ ਸਵਾਲ ਵੀ ਕੀਤਾ ਹਸਪਤਾਲ ਦੇ ਨੂੰ, ਉਹ ਕਹਿੰਦੇ ਕਿ ਸਾਡੇ ਕੋਲ ਦੋ ਐਂਬੂਲੈਂਸ ਦੀਆਂ ਸਹੂਲਤ ਹੈ, ਦੋਵੇਂ ਗਈਆਂ ਹੋਈਆਂ ਸੀ ਆਲਰੇਡੀ, ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਸੀ, ਨਿੱਜੀ ਵਾਹਨ ਦੇ ਵਿੱਚ ਭੇਜ ਦਿੱਤਾ ਗਿਆ।
ਤੁਸੀਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ 20 ਮਿੰਟ ਉਡੀਕ ਸਕਦੇ ਸੀ। 10:40 ਤੇ ਪੇਸ਼ੈਂਟ ਡਿਸਪੈਂਸਰੀ ਚ ਆਇਆ, ਤੁਸੀਂ ਉਹਨੂੰ CPR ਦੇ ਦਿਓ ਜੇ ਦਿੱਤੀ ਜਾਂਦੀ ਹੈ, ਉਹਨੂੰ ਸਿੱਧਾ ਪਿਆ ਰਹਿਣ ਦਿਓ। ਕਿਹੜਾ ਏਰੀਆ ਰਿਮੋਟ ਹੈ ਪਿੰਜੌਰ ਜਿੱਥੇ 20 ਮਿੰਟਾਂ 'ਚ ਕਾਲ ਕਰਕੇ ਐਂਬੂਲੈਂਸ ਨਹੀਂ ਆ ਸਕਦੀ? ਅਸੀਂ ਅਰਬਾਂ ਰੁਪਈਆ ਟੈਕਸ ਦਿੰਨੇ ਆ। ਅੱਜ ਜੇ ਸਾਡਾ Rajvir Jawanda ਜ਼ਿੰਦਗੀ ਮੌਤ ਨਾਲ ਲੜ ਰਿਹਾ ਹੈ ਤਾਂ ਇਹੀ ਵੱਡਾ ਕਾਰਨ ਹੈ ਵੀ 1 ਘੰਟਾ 1.5 ਘੰਟਾ ਉਹਦੀ ਗਰਦਨ ਦੇ ਲੋਕ ਇਸ ਤਰ੍ਹਾਂ ਹਿਲਦੇ ਰਹੇ, ਇਸ ਤਰ੍ਹਾਂ। ਦੇਖੋ, ਇਹ ਚਾਰੇ ਲੋਕ ਨੇ ਜਿਹੜੇ ਐ ਫਸੇ ਹੁੰਦੇ ਨੇ, ਇਹ ਇਸ ਤਰ੍ਹਾਂ ਫਸੇ ਰਹਿਣ ਕੋਈ ਗੱਲ ਨਹੀਂ, ਪਰ ਜਦ ਪਰਸਨਲ ਕਾਰ 'ਚ ਪਿਆ, ਕਦੇ ਗਰਦਨ ਇੱਧਰ ਹੋ ਗਈ ਝੂਟੇ 'ਚ ਆ ਕੇ, ਕਦੇ ਇੱਧਰ ਹੋ ਗਈ, ਉਹਨਾਂ ਨੇ ਨੁਕਸਾਨ ਪਹੁੰਚਾਇਆ ਬਹੁਤ ਵੱਡਾ।
ਉਸ ਸਮੇਂ ਨਿੱਜੀ ਵਾਹਨ ਦੇ ਵਿੱਚ ਤਾਂ ਇਹ ਵੀ ਇੱਕ ਕਾਹਲ ਹੁੰਦੀ ਹੈ ਕਿ ਜਲਦੀ ਹਸਪੀਟਲ ਪਹੁੰਚਣ।
ਝੂਟੇ ਪੈਂਦੇ ਨੇ ਜਦੋਂ ਗੋਦੀ 'ਚ ਮਗਰ ਬੰਦਾ ਲਈ ਬੈਠਾ, ਉਹਨੂੰ ਅੰਦਰ ਕੀ ਪਤਾ ਵੀ ਅੰਦਰ ਇਹਦੇ ਮਣਕੇ ਨੇ ਜਿਹੜੇ ਉਹ ਗਰਦਨ ਨੂੰ ਨੁਕਸਾਨ ਪਹੁੰਚਾ ਰਹੇ ਨੇ।
ਮਤਲਬ ਪਹਿਲੀ ਗਲਤੀ ਮੁੱਢਲੇ ਹਸਪਤਾਲ ਦੀ ਜਿਹੜੀ ਇੱਕ ਮੁੱਢਲੀ ਸਹਾਇਤਾ ਦਿੱਤੀ ਜਾਣੀ ਸੀ, ਉੱਥੇ ਹੋ ਗਈ।
ਦੇਖੋ ਜੀ, ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਕਿਸੇ ਅਜਿਹੇ ਰਿਮੋਟ ਏਰੀਏ 'ਚ ਫਸ ਗਏ ਜਿੱਥੇ ਕੋਈ ਸਹਾਇਤਾ ਨਹੀਂ ਹੈਗੀ, ਤਾਂ ਤੁਸੀਂ ਮਰੀਜ਼ ਨੂੰ ਮੁੱਢਲੇ ਕੇਂਦਰ ਤੇ ਲਿਆ ਕੇ ਉੱਥੇ ਅੜ ਜਾਓ ਕਿ ਮੈਂ ਇਹਨੂੰ ਚੱਕਣਾ ਨਹੀਂ। ਐਂਬੂਲੈਂਸ ਬੁਲਾਉਣਾ ਡਿਸਪੈਂਸਰੀ ਤੱਕ ਦਾ ਫਰਜ਼ ਹੈ। ਤੁਸੀਂ ਆਮ ਵਿਦੇਸ਼ਾਂ 'ਚ ਦੇਖਦੇ ਹੁੰਦੇ ਹੋ ਨਾ, ਸੜਕ ਤੇ ਹੈਲੀਕਾਪਟਰ ਉਤਰਦੇ ਨੇ, ਦੋਨੋਂ ਪਾਸਿਆਂ ਤੋਂ ਸੜਕ ਬੰਦ ਕਰਕੇ ਉੱਥੇ ਇੱਕ ਸਟ੍ਰੈਚਰ ਨੀਵਾਂ ਕਰਕੇ ਮਰੀਜ਼ ਦੇ ਬਰੋਬਰ ਲਾਇਆ ਜਾਂਦਾ, ਫਿਰ ਮਰੀਜ਼ ਨੂੰ ਪਾ ਕੇ ਬੈਲਟਾਂ ਕੱਸੀਆਂ ਜਾਂਦੀਆਂ ਨੇ, ਫਿਰ ਕਾਲਰ ਬੋਨ ਲਾਇਆ ਜਾਂਦਾ। ਮੈਂ ਕਹਿੰਦਾ ਹੋਰ ਕੁਝ ਨਹੀਂ ਸੀ, ਪੇਸ਼ੈਂਟ ਦੇ ਕਾਲਰ ਬੋਨ ਲਾਉਣਾ ਸਭ ਨਾਲੋਂ ਮੇਨ ਪਰਪਸ ਹੈ ਡਾਕਟਰ ਦਾ, ਵੀ ਪੇਸ਼ੈਂਟ ਬੇਹੋਸ਼ ਹੈ, ਕਿਤੇ ਸਪਾਈਨਲ ਕੋਰਡ ਦੇ ਉੱਪਰੋਂ ਆਕਸੀਜਨ ਨਾ ਰੁਕ ਗਈ ਹੋਵੇ। ਪਿੰਜੌਰ ਚ 50 ਕਾਲਰ ਬੋਨ ਲੈ ਲਓ, ਬਣਦੇ ਨੇ ਪਿੰਜੌਰ ਚ ਕਾਲਰ ਬੋਨ, ਘਰ ਘਰ ਚ ਬੱਦੀ ਏਰੀਏ 'ਚ ਫੈਕਟਰੀਆਂ ਨੇ ਇੰਨੀਆਂ, ਕਿੰਨੀਆਂ ਐਂਬੂਲੈਂਸਾਂ ਬੱਦੀ ਦੇ ਵਿੱਚ ਨੇ।
ਹੂੰ ਹੂੰ
ਇਹ ਜਿਹੜੀ ਮਿਸਟੇਕ ਹੋਈ ਹੈ, ਇਹ ਅਣਗਹਿਲੀ 'ਚ ਹੋਈ ਹੈ ਵੀ ਚਲੋ ਠੀਕ ਹੈ, ਉੱਪਰੋਂ ਦੇਖ ਲਿਆ ਡਾਕਟਰ ਨੇ, ਠੀਕ ਹੈ, ਪਰ ਜਿਹੜੇ ਉਹਦੇ ਅੰਦਰੋਂ ਆ ਚਾਰ ਮਣਕੇ ਸੀਗੇ, ਉਹ ਉਹਦੇ ਨਾਲ ਖਹਿ ਗਏ।
ਹੂੰ। ਤੁਹਾਡਾ ਤਜਰਬਾ ਕੀ ਕਹਿੰਦਾ ਹੈ, ਜੇ ਇਹ ਸਾਰੀ ਸਹੂਲਤ ਨਹੀਂ ਦਿੱਤੀ ਗਈ, ਇਸੇ ਕਰਕੇ ਜਿਹੜਾ ਬ੍ਰੇਨ ਹੈ ਉਹ ਸੱਟ ਝਟਕੇ ਕਰਕੇ ਜਿਹੜਾ ਡੈਮੇਜ ਹੋਇਆ ਜਾਂ ਫਿਰ ਆਕਸੀਜਨ ਨਹੀਂ ਗਈ?
ਤੁਸੀਂ ਜਦੋਂ ਪਹਿਲੀਆਂ ਖਬਰਾਂ ਸੁਣੋਗੇ ਤੁਸੀਂ, ਮੈਂ ਆਸਟ੍ਰੇਲੀਆ ਸੁਣੀਆਂ ਸੀ ਪਹਿਲਾਂ, ਕਈ ਚੈਨਲਾਂ ਨੇ ਖਬਰਾਂ ਦਿੱਤੀਆਂ ਬ੍ਰੇਨ ਡੈਡ ਆਈਆਂ ਨਾ, ਫਿਰ ਇਹ ਦੁਬਾਰ ਤੇ ਅਰਦਾਸਾਂ ਵੱਲ ਨੂੰ ਕਿਵੇਂ ਚਲਿਆ ਗਿਆ?
ਹਾਂ, ਬਿਲਕੁਲ। ਹੂੰ
Ventilator ਤੋਂ ਯਕੀਨ ਤਾਂ ਸਾਡਾ ਪਹਿਲਾਂ ਹੀ ਨਹੀਂ ਹੈਗਾ, ਕਿਉਂਕਿ Ventilator ਕੋਈ ਇਲਾਜ ਨਹੀਂ।
ਹੂੰ ਹੂੰ
ਮੈਂ ਕਹਿੰਦਾ ਵੀ ਜਦ ਮਰੀਜ਼ ਚੱਲਿਆ ਉਦੋਂ ਉਹਨੂੰ ਸਹੂਲਤ ਮਿਲ ਜਾਵੇ, Ventilator ਦੀ ਤਾਂ ਲੋੜ ਹੀ ਨਹੀਂ ਪੈਂਦੀ। ਤੁਸੀਂ ਦੱਸੋ, 10:40 ਤੇ ਐਕਸੀਡੈਂਟ ਹੋਇਆ, 1:40 ਤੇ ਉਹਨੂੰ Ventilator ਲਈ ਵੱਡੇ ਹਸਪਤਾਲ ਲੈ ਕੇ ਗਏ ਨੇ।
ਹੂੰ
ਜਿਹੜੇ ਵਿਚਲੇ 3 ਘੰਟੇ ਸੀ ਉਹ ਜਿਉਂਦਾ ਸੀ ਨਾ, ਆਕਸੀਜਨ ਦਾ ਹੀ ਸੀ।
ਹੂੰ
ਉਹ 3 ਘੰਟਿਆਂ 'ਚ ਗੜਬੜ ਹੋਈ ਆ, ਗਰਦਨ ਹਿੱਲ ਹਿੱਲ ਕੇ।
ਹੂੰ
ਜਿਹੜੀ ਗਰਦਨ ਸੀਗੀ ਨਾ, ਇਹਦੇ ਲੌਕ ਨਹੀਂ ਹੁੰਦੇ ਪਿੱਛੇ, ਉਹ ਲੋਕਾਂ ਨੇ ਜਿਹੜੀ ਦੇਖੋ ਨੀਚੋਂ ਤਾਂ ਨਾੜ ਜਾਂਦੀ ਹੈ ਇਸ ਤਰ੍ਹਾਂ ਉੱਪਰ ਨੂੰ ਸਿੱਧੀ, ਜਦ ਉਹ ਇੱਥੇ ਪਹੁੰਚਦੀ ਆ ਮੋਢਿਆਂ ਦੇ ਬਰੋਬਰ, ਉਹਦੀਆਂ ਚਾਰ ਤਹਿਾਂ ਬਣ ਜਾਂਦੀਆਂ ਨੇ।
ਹੂੰ ਹੂੰ ਹੂੰ
ਉਹ ਆਕਸੀਜਨ ਜਿਵੇਂ ਤਾਰੇ ਹਿਲਦੇ ਹੁੰਦੇ ਨੇ ਨਾ, ਇਸ ਤਰ੍ਹਾਂ ਨਾਲ ਸਾਰੇ ਬ੍ਰੇਨ ਨੂੰ ਉਹ ਆਕਸੀਜਨ ਦਿੰਦੀ ਹੈ।
ਹੂੰ। ਇੱਕ ਤਾਂ ਚਲੋ ਤੁਹਾਡੀ ਗੱਲ ਸਮਝ ਆ ਗਈ ਕਿ ਸ਼ੁਰੂ ਦੇ ਵਿੱਚ ਜੋ ਹੋਣਾ ਚਾਹੀਦਾ ਸੀ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਇਨ ਦਾ ਐਂਡ ਫੋਰਟਿਸ ਹਸਪਤਾਲ ਦੇ ਵਿੱਚ ਅਜੇ ਵੀ ਚੌਥਾ ਪੰਜਵਾਂ ਦਿਨ ਹੋ ਗਿਆ, Ventilator ਤੇ ਰਾਜਵੀਰ ਜੀ ਹੈ। ਸਭ ਦੀਆਂ ਨਜ਼ਰਾਂ ਇੱਕ ਉਮੀਦ ਨਾਲ ਵੇਖ ਰਹੀਆਂ ਕਿ ਸਾਨੂੰ ਹੁਣ ਸੁਖਦ ਖਬਰ ਆਉਂਦੀ, ਹੁਣ ਆਉਂਦੀ। ਹਾਲਾਂਕਿ ਡਾਕਟਰਾਂ ਦੇ ਹੁਣ ਤੱਕ ਜਿਹੜੇ ਬੁਲੇਟਿਨ ਜਾਰੀ ਕੀਤੇ ਗਏ ਹਸਪਤਾਲ ਵੱਲੋਂ, ਉਹ ਬੁਲੇਟਿਨ ਤੁਹਾਡੇ ਧਿਆਨ ਚ ਆਏ? ਜਿਹੜੀ ਉਹ ਗੱਲ ਦੱਸ ਰਹੇ ਨੇ, ਉਹ ਕਹਿੰਦੇ ਕਿ ਲਗਾਤਾਰ ਮੋਨੀਟਰਿੰਗ ਕਰ ਰਹੇ ਹਾਂ ਅਸੀਂ।
ਦੇਖੋ, ਮੈਂ Ventilator ਨੂੰ ਅੱਜ ਦਾ ਨਹੀਂ ਨਕਾਰ ਰਿਹਾ, ਮੈਂ Ventilator ਨੂੰ ਸਾਲਾਂ ਦਾ ਨਕਾਰ ਰਿਹਾ।
ਹੂੰ। ਉਹ ਕਿਉਂ?
ਅਸੀਂ ਲੈ ਹੁਣ ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਦਾ।
ਜੀ।
ਇੱਥੋਂ 15 ਕਿਲੋਮੀਟਰ ਨੇੜੇ ਸ਼ਾਮ ਨੂੰ 5 ਵਜੇ
ਹੂੰ
ਇੱਕ ਬੰਦਾ ਸੂਏ ਦੇ ਕੰਢੇ ਬੈਠਾ ਕਿਸਾਨ ਸੂਏ ਦੇ ਵਿੱਚ ਗਿਰ ਗਿਆ।
ਹੂੰ ਹੂੰ
ਉਹਦਾ ਸ਼ਾਇਦ ਕੁਛ ਘੁੱਟ ਲੱਗੀ ਵੀ ਸੀ।
ਹੂੰ
ਬੰਦਿਆਂ ਨੇ ਚੱਕਿਆ, ਮੇਰਾ ਕੋਈ ਫੋਲੋਵਰ ਲਵੇ ਖੜਾ ਸੀ।
ਹੂੰ
ਉਹ ਕਹਿੰਦੇ ਜੀ ਹੁਣ ਇਹ ਖੜਾ ਨਹੀਂ ਹੁੰਦਾ, ਬੋਲਦਾ, ਪਰ ਇਹਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਬਾਹਾਂ ਨਹੀਂ ਕੰਮ ਕਰਦੀਆਂ। ਮੈਂ ਆਮ ਜਿਹਾ ਬੰਦਾ, 30 ਸਾਲ ਡਾਕਟਰੀ ਚ ਲਾਇਆ, ਮੈਂ ਉਹਨੂੰ ਕਿਹਾ ਇਹਨੂੰ ਛੇੜਨਾ ਨਹੀਂ ਹੁਣ ਤਾਂ, ਇਹਦੇ ਘਰਦਿਆਂ ਨੂੰ ਬੁਲਾ ਕੇ ਲਿਆ, ਨਾਲ ਇਹਦੇ ਇੱਕ ਫੱਟਾ ਲੈ ਕੇ ਆਈ, ਆਹ ਸਿਰ ਤੋਂ ਲੈ ਕੇ ਢੂਹੀ ਤੱਕ ਫੱਟਾ।
ਹੂੰ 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 ਹੂੰ
ਉਹ ਫੱਟਾ ਲਿਆਏ ਜੀ ਚੌੜਾ, ਮੈਂ ਕਹਿ ਦੇ ਜਿੰਨਾ ਫੱਟਾ ਲਿਆ ਕੇ ਉਹਨਾਂ ਨੇ, ਮੈਂ ਕਿਹਾ ਇਹਨੂੰ ਫੱਟਾ ਨੂੰ ਥੱਲੇ ਦੇ ਦੇ ਦੇ, ਤੁਸੀਂ ਹੋਰ ਕੁਝ ਨਹੀਂ ਛੇੜਨਾ।
ਹੂੰ ਹੂੰ
ਹੁਣ ਮੈਂ ਕਿਹਾ ਆਪਦੇ ਸਿਰ ਤੋਂ ਪੱਗ ਲਾਹ ਕੇ ਇਹਦੇ ਆਲੇ ਦੁਆਲੇ ਬੰਨੋ।
ਹੂੰ
ਪੱਗ ਵੀ ਇੱਕ ਬਹੁਤ ਇੱਜ਼ਤ ਵਾਲੀ ਚੀਜ਼ ਹੈ।
ਹੂੰ।
ਇਹਨਾਂ ਕੰਮਾਂ ਵਾਸਤੇ ਸਾਨੂੰ ਗੁਰੂ ਸਾਹਿਬਾਂ ਨੇ ਪੱਗ ਦਿੱਤੀ ਸੀ। ਉਹ ਪੱਗ ਆਲੇ ਦੁਆਲੇ ਲਪੇਟ ਕੇ ਉਹਦਾ ਇੱਕ ਸਟੈਚਰ ਬਣ ਗਿਆ, ਨਾ ਉਹਦੀ ਗਰਦਨ ਹਿੱਲਦੀ ਸੀ, ਨਾ ਉਹਦੀ ਜਾਣੀ ਦੀ ਢੂਹੀ ਹਿੱਲਦੀ ਸੀ, ਕਿਉਂਕਿ ਰੀੜ੍ਹ ਦੀ ਹੱਡੀ ਚੋਂ ਪਤਾ ਨਹੀਂ ਵੀ ਕਿੱਥੋਂ ਜਾ ਕੇ ਸੁਖਨਾ ਨਾੜੀ ਤੇ ਅਟੈਕ ਹੋ ਜਾਣਾ।
ਹੂੰ। ਹੂੰ।
ਫੇਰ ਨਹੀਂ ਕੁਝ ਬਣਦਾ ਜੇ ਇੱਕ ਵਾਰੀ ਸੁਖਨਾ ਨਾੜੀ ਹਿੱਲ ਜੇ। ਉਹਦੇ ਮਣਕੇ ਇਸ ਤਰ੍ਹਾਂ ਸਿੱਧੇ ਹੀ ਰਹਿ ਗਏ।
ਹੂੰ।
ਅਸੀਂ ਜੇ ਉਹਨੂੰ ਇੱਥੋਂ 108 ਐਂਬੂਲੈਂਸ ਮੰਗਾ ਕੇ ਸਿੱਧਾ PGI ਭੇਜਿਆ।
ਹੂੰ। ਹੂੰ।
ਡਾਕਟਰ ਪ੍ਰਵੀਨ ਸੋਲੰਕੀ ਨੇ, ਉਹਨਾਂ ਨੇ ਆਪਰੇਸ਼ਨ ਕੀਤਾ ਉਹਦਾ, ਉਹ ਹੈਰਾਨ ਹੋ ਗਏ ਫੱਟਾ ਦੇਖ ਕੇ ਵੀ ਸਤੀਸ਼ ਨਹੀਂ।
ਹੂੰ। ਹੂੰ।
ਮੈਂ ਕਿਹਾ ਸਰ ਸਟ੍ਰੈਚਰ ਨਹੀਂ ਮਿਲਿਆ, ਅਸੀਂ ਫੱਟਾ ਦੇਤਾ, ਤੇ ਫੱਟੇ ਦੇ ਨਾਲ ਉਹਦੇ ਉਹ ਮਣਕਿਆਂ ਦੇ ਆਲੇ ਦੁਆਲੇ ਦੋ ਪਲੇਟਾਂ ਲੱਗ ਗਈਆਂ ਤੇ ਉਹ ਅੱਜ ਚੰਗਾ ਭਲਾ ਤੁਰਿਆ ਫਿਰਦਾ।
ਹੂੰ।
ਇੱਕ ਬੰਦਾ ਕਿਰਲਗੜ੍ਹ ਪਿੰਡ ਦਾ ਮੈਨੂੰ ਅੱਜ ਤੋਂ ਕੁਛ ਚਿਰ ਪਹਿਲਾਂ ਦਰਬਾਰ ਸਾਹਿਬ 'ਚ ਸਾਡੀ ਇੱਕ NGO ਹੈ, ਮੇਰੇ ਕੋਲੇ ਅਨਮੋਲ NGO, Darbar Sahib ਤੋਂ ਮਨੁੱਖਤਾ ਦੀ ਸੇਵਾ, ਪਤਾ ਨਹੀਂ ਕੌਣ ਕੌਣ ਫੋਨ ਕਰਦਾ, ਕਲੱਬਾਂ ਪੰਚਾਇਤਾਂ ਸਿੱਧੇ ਫੋਨ ਵੀ ਕਰਦੀਆਂ ਨੇ।
ਜੀ। ਹੂੰ। ਜੀ। ਹੂੰ।
ਕਹਿੰਦੇ ਜੀ ਸਾਡਾ ਬੰਦਾ ਸਿੱਧਾ ਪਿਆ, ਤੁਹਾਡੀ ਇੱਕ ਵੀਡੀਓ ਦੇਖੀ ਸੀ, ਆਪਰੇਸ਼ਨ ਕਰਾਇਆ ਸੀ, ਵੀ ਇਹਦੇ ਕੋਲੇ ਤਾਂ ਕੁਛ ਹੈਗਾ ਵੀ ਨਹੀਂ, ਕੋਈ ਪੈਸਾ ਵੀ ਨਹੀਂ, ਵੀ ਇਹ ਬੋਲਦਾ ਬਸ, ਪਰ ਆਹ ਸਾਰਾ ਤਿਗ ਨਹੀਂ ਹਿਲਦਾ।
ਹੂੰ। ਹੂੰ। ਹੂੰ।
ਮੈਂ ਜੀ ਉਹਨਾਂ ਨੂੰ ਕਿਹਾ ਇਸੇ ਤਰ੍ਹਾਂ ਹੀ ਵੀ ਤੁਸੀਂ ਇਹਨੂੰ ਮੰਜੇ ਦੇ ਉੱਪਰ ਪਾ ਕੇ ਲੈ ਜਾਓ ਲੋਕਲ ਡਿਸਪੈਂਸਰੀ, ਉੱਥੋਂ 108 ਐਂਬੂਲੈਂਸ ਲਓ।
ਹੂੰ।
ਮੈਂ ਲਿਖਤੀ ਤੌਰ ਤੇ ਉਹਨਾਂ ਨੂੰ ਪ੍ਰਿੰਟ ਕਰਾ ਕੇ ਕਾਰਡ ਦਿੱਤਾ PGI ਦਾ ਵੀ ਇਹਨੇ PGI ਆਉਣਾ।
ਹੂੰ।
ਉਹਨਾਂ ਨੇ ਜੀ ਐਂਬੂਲੈਂਸ ਤੇ ਸਿੱਧਾ ਪਾ ਕੇ ਕਲਰ ਲਾ ਕੇ PGI ਲਿਆਂਦਾ।
ਹੂੰ।
ਫ੍ਰੀ ਆਪਰੇਸ਼ਨ ਹੋਇਆ, 60,000 ਦੀ ਪਲੇਟ ਪੈਂਦੀ ਹੈ, ਉਹਨਾਂ ਦੇ ਆਯੁਸ਼ਮਾਨ ਕਾਰਡ ਸੀ।
ਹੂੰ।
ਅੱਜ ਅਜਨਾਲੇ ਮੰਡੀ 'ਚ ਉਹ ਬੰਦਾ ਪੱਲੇਦਾਰੀ ਕਰਦਾ।
ਜਿਹਦੇ ਏਡੀ ਸੱਟ ਲੱਗੀ।
ਹਾਂ, ਜਿਹਦੇ ਐਡੀ ਸੱਟ ਲੱਗੀ ਸੀ, ਇੱਥੇ ਪਲੇਟ ਪਈ ਵੀ ਹੈ।